ਆਮ ਆਦਮੀ ਪਾਰਟੀ ਦੇ ਮਹਿਰੌਲੀ ਤੋਂ ਸੀ ਐਮਐਲਏ ਨਰੇਸ਼ ਯਾਦਵ, ਜ਼ਿਲ੍ਹਾ ਅਦਾਲਤ ਵੱਲੋਂ ਬੇਅਦਬੀ ਕਰਨ ਦੇ ਦੋਸ਼ 'ਚ ਦੋਸ਼ੀ ਠਹਿਰਾਇਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮਿਸਾਲੀ ਸਜ਼ਾ ਪਹਿਲਾਂ ਨਰੇਸ਼ ਯਾਦਵ ਨੂੰ ਦੇਣੀ ਚਾਹੀਦੀ ਸੀ। ਮੁਹੰਮਦ ਰਹਿਮਾਨ ਸਾਹਿਬ ਨੇ ਉੱਥੇ ਨਾਲ ਹੀ ਜਿਹੜੀਆਂ ਤਸਵੀਰਾਂ ਜਿਹੜੀਆਂ ਵਾ ਉਹ ਇਹਨਾਂ ਦੀਆਂ ਹੋ ਰਹੀਆਂ ਨੇ ਤੇ ਸੀਬੀਆਈ ਨੂੰ ਕਾਂਗਰਸ ਪਾਰਟੀ ਨੇ ਕਰ ਨਹੀਂ ਦਿੱਤੀ ਹੈਗੀ। ਪ੍ਰਗਟ ਸਿੰਘ ਹੋਣਾਂ ਤਾਂ ਹੀ ਕਹਿਣਾ ਵਿਧਾਨ ਸਭਾ ਦੇ ਵਿੱਚ। ਔਰ ਹਰਪਾਲ ਸਿੰਘ ਚੀਮਾ ਸਾਹਿਬ ਨੂੰ ਇਸ ਮਸਲੇ ਤੇ ਬੋਲਣ ਦਾ ਕੋਈ ਹੱਕ ਨਹੀਂ, ਪਰ ਆਮ ਆਦਮੀ ਪਾਰਟੀ ਨੂੰ ਨਰੇਸ਼ ਯਾਦਵ ਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ। ਦੇਖੋ, ਸਭ ਤੋਂ ਵੱਡੀ ਗੱਲ ਇੱਕ ਜੇ ਆਪਾਂ ਕਰੀਏ ਨਾ, ਬੇਅਦਬੀ ਦੇ ਮਸਲੇ ਦੇ ਵਿੱਚ ਬਹੁਤ ਜ਼ਿਆਦਾ ਸਿਆਸਤ ਹੋਈ ਆ। ਸਿਆਸਤ ਰੱਜ ਕੇ ਕਾਂਗਰਸੀ ਨੇ ਵੀ ਕੀਤੀ ਤੇ ਸਿਆਸਤ ਰੱਜ ਕੇ ਆਮ ਆਦਮੀ ਪਾਰਟੀ ਨੇ ਕੀਤੀ ਤੇ ਹੋਰ ਵੀ ਜਿਹੜੀਆਂ ਪੰਥਕ ਧਿਰਾਂ ਉਹਨਾਂ ਨੇ ਕੀਤੀ ਹੈਗੀ ਆ। 2015 'ਚ ਸਭ ਤੋਂ ਪਹਿਲਾਂ ਘਟਨਾ ਵਾਪਰਦੀ ਹੈਗੀ ਆ, ਉਦੋਂ ਤੋਂ ਲੈ ਕੇ ਉਦੋਂ ਤੱਕ ਹੁਣ ਤੱਕ ਸਿਆਸਤ ਹੁੰਦੀ ਰਹੀ ਆ। 16 ਦੇ ਵਿੱਚ ਕਾਨੂੰਨ ਬਣਿਆ, 18 ਦੇ ਵਿੱਚ ਅਮੈਂਡਮੈਂਟ ਹੋਈ ਤੇ ਹੁਣ 25 ਦੇ ਵਿੱਚ ਕਾਨੂੰਨ ਪੇਸ਼ ਕੀਤਾ ਗਿਆ, ਜਿਹਦੇ ਵਾਸਤੇ ਇੱਕ ਸਿਲੈਕਟ ਕਮੇਟੀ ਬਣਾਈ ਹੈ। ਅੱਜ ਇਸ ਕਮੇਟੀ ਦੀ ਪਹਿਲੀ ਮੀਟਿੰਗ ਹੋਈ, ਉਹਦੇ ਵਿੱਚ ਸ਼ਾਇਦ ਆਮ ਆਦਮੀ ਪਾਰਟੀ ਦੇ 2 ਜਾਂ 3 ਐਮਐਲਏ ਨਹੀਂ ਆਏ, ਜਦ ਕਿ ਉਹਨਾਂ ਨੂੰ ਆਉਣਾ ਚਾਹੀਦਾ ਸੀ ਕਿ ਇਹ ਬਹੁਤ ਮਹੱਤਵਪੂਰਨ ਕਮੇਟੀ ਆ। ਹੁਣ ਇਸ ਕਮੇਟੀ ਤੇ ਇੱਕ ਮੈਂਬਰ ਤੇ ਸਵਾਲ ਖੜੇ ਹੋ ਰਹੇ ਨੇ, ਉਹ ਨੇ 15ਵੇਂ ਨੰਬਰ ਤੇ ਨੇ ਮੁਹੰਮਦ ਜਮੀਲ ਉਰ ਰਹਿਮਾਨ ਸਾਹਿਬ। ਇਹਨਾਂ ਤੇ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਪ੍ਰੈਸ ਕਾਨਫਰੰਸ ਕਰ ਰਿਹਾ, ਚਾਹੇ ਉਹਦੇ ਚ ਪਰਮਬੰਸ ਸਿੰਘ ਬੰਟੀ ਰੋਮਾਣਾ ਹੋਣ ਜਾਂ ਮਲੇਰਕੋਟਲੇ ਤੋਂ ਉਹਨਾਂ ਦੀ ਇੰਚਾਰਜ ਹੈ ਜਾਇਦਾ ਸੁਲੇਮਾਨ, ਉਹ ਕਰ ਰਹੇ ਹੈਗੇ ਨੇ। ਹੁਣ ਇਹ ਜਿਹੜਾ ਨੇ ਮਲੇਰਕੋਟਲਾ ਦੇ ਐਮਐਲਏ, ਕਿਉਂ ਇੱਥੇ ਸਵਾਲ ਖੜੇ ਹੋ ਰਹੇ ਨੇ? ਪਹਿਲੀ ਗੱਲ ਤੇ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇਸ ਕਮੇਟੀ ਦੇ ਵਿੱਚ ਪਾਉਣਾ ਹੀ ਨਹੀਂ ਚਾਹੀਦਾ। ਕਿਉਂ ਨਹੀਂ ਪਾਉਣਾ ਚਾਹੀਦਾ ਹੈਗਾ ਕਿ ਸਭ ਤੋਂ ਵੱਡੀ ਗੱਲ ਆ ਕਿ ਆਮ ਆਦਮੀ ਪਾਰਟੀ ਦੇ ਮਹਿਰੌਲੀ ਤੋਂ ਸੀ ਐਮਐਲਏ ਨਰੇਸ਼ ਯਾਦਵ। ਨਰੇਸ਼ ਯਾਦਵ ਨੂੰ ਜ਼ਿਲ੍ਹਾ ਅਦਾਲਤ ਵੱਲੋਂ 2 ਸਾਲ ਦੀ ਬੇਅਦਬੀ ਕਰਨ ਦੇ ਦੋਸ਼ 'ਚ ਦੋਸ਼ੀ ਠਹਿਰਾਇਆ ਗਿਆ, 2 ਸਾਲ ਦੀ ਸਜ਼ਾ ਦਿੱਤੀ ਗਈ ਆ, ਜਦੋਂ ਇਹਨਾਂ ਨੇ ਕੁਰਾਨੇ ਸ਼ਰੀਫ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਆਈ ਸੀ। ਇਸ ਬੰਦੇ ਨੂੰ, ਇਸ ਐਮਐਲਏ ਨੂੰ ਤੇ ਪਾਉਣਾ ਨਹੀਂ ਚਾਹੀਦਾ, ਕਿਉਂਕਿ ਉਹ ਇਹ ਕੇਸ ਦੀ ਪੈਰਵਾਈ ਕਰਦੇ ਰਹੇ, ਇਹਨਾਂ ਦੀਆਂ ਤਸਵੀਰਾਂ ਆਈਆਂ ਹੋਈਆਂ ਨੇ। ਹੁਣ ਸ਼੍ਰੋਮਣੀ ਅਕਾਲੀ ਦਲ ਸਵਾਲ ਖੜੇ ਕਰ ਰਿਹਾ ਕਿ ਇਹਨਾਂ ਦੀ ਜਿਹੜੀ ਪੈਰਵਾਈ ਆ, ਜਦੋਂ ਇਹ ਐਮਐਲਏ ਸੀ ਉਦੋਂ ਹਰਪਾਲ ਸਿੰਘ ਚੀਮਾ ਵੀ ਐਮਐਲਏ ਸੀ ਪੰਜਾਬ ਦੇ। ਇਹ 2016 ਚ ਕੇਸ ਵਾਪਰਿਆ ਜਦੋਂ ਕੁਰਾਨੇ ਸ਼ਰੀਫ ਦੀ ਬੇਅਦਬੀ ਆ। 2016 ਤੋਂ ਲੈ ਕੇ ਹੁਣ ਤੱਕ ਹਰਪਾਲ ਸਿੰਘ ਚੀਮਾ ਹੋਣੀਂ ਜਿਹੜੀ ਆ ਜਾਂ ਪੰਜਾਬ ਸਰਕਾਰ ਵੱਲੋਂ, ਕਿਉਂਕਿ ਹੁਣ ਹਰਪਾਲ ਸਿੰਘ ਚੀਮਾ ਪਾਰਟ ਆਫ ਗਵਰਨਮੈਂਟ ਆ, ਉਹ ਕੈਬਨਿਟ ਵਜ਼ੀਰ ਨੇ, ਉਹ ਪੈਰਵਾਈ ਕਰਦੇ ਆ ਰਹੇ ਨੇ। ਇੱਕ ਪਾਸੇ ਤੁਸੀਂ ਕਹਿ ਰਹੇ ਕਿ ਅਸੀਂ ਅਜਿਹਾ ਕਾਨੂੰਨ ਬਣਾਉਣਾ ਹੈਗਾ ਕਿ ਜਿਹੜੀ ਮਿਸਾਲੀ ਸਜ਼ਾ ਦਿੱਤੀ ਜਾਏ। ਕਾਨੂੰਨ ਬਣਾਉਣ ਤੋਂ ਪਹਿਲਾਂ ਮਿਸਾਲੀ ਸਜ਼ਾ ਕਿਸ ਨੂੰ ਦਿੱਤੀ ਜਾ ਸਕਦੀ ਸੀ? ਨਰੇਸ਼ ਯਾਦਵ ਨੂੰ। ਦਿੱਲੀ ਤੋਂ ਆ ਕੇ ਇੱਕ ਯਾਦਵ ਬੰਦੇ ਨੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਜਿੱਥੇ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਹੁੰਦੀ ਆ, ਸਾਰੇ ਭਰਾ, ਚਾਹੇ ਉਹ ਈਸਾਈ ਆ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਸਾਰੇ ਇੱਥੇ ਇਸ ਧਰਤੀ ਤੇ ਭਰਾਵਾਂ ਵਾਂਗ ਰਹਿੰਦੇ ਹੈਗੇ ਨੇ। ਤੁਸੀਂ ਇੱਥੇ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਤੋੜਨ ਦੀ ਯਤਨ ਕੀਤਾ ਹੈਗਾ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮਿਸਾਲੀ ਸਜ਼ਾ ਪਹਿਲਾਂ ਨਰੇਸ਼ ਯਾਦਵ ਨੂੰ ਦੇਣੀ ਚਾਹੀਦੀ ਸੀ, ਕਿਉਂਕਿ ਤੁਹਾਡੀ ਸਰਕਾਰ ਬਣੀ ਨੂੰ 3 ਸਾਲ ਹੋ ਗਏ ਨੇ ਔਰ ਤੁਹਾਡੀ ਸਰਕਾਰ ਦੇ ਵਿੱਚ ਇਹਨੂੰ ਦੋਸ਼ੀ ਠਹਿਰਾਇਆ ਗਿਆ ਔਰ ਤੁਹਾਡੀ ਸਰਕਾਰ ਦੇ ਡਿਪਟੀ ਕਮਿਸ਼ਨਰ ਨੇ ਇਹ ਕੇਸ ਵਾਪਸ ਲੈਣ ਵਾਸਤੇ ਜ਼ਿਲ੍ਹਾ ਅਟਾਰਨੀ ਨੂੰ ਚਿੱਠੀ ਲਿਖੀ ਹੈਗੀ ਹੈ ਕਿ ਅਦਾਲਤ ਦੇ ਵਿੱਚ ਕੇਸ ਵਾਪਸ ਲੈ। ਤੁਸੀਂ ਇੱਕ ਦੋਸ਼ੀ ਬੰਦੇ ਨੂੰ, ਜਿਹਨੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਉਹਨੂੰ ਬਚਾਉਣ ਤੇ ਲੱਗੇ ਹੋ ਔਰ ਦੂਜੇ ਪਾਸੇ ਤੁਸੀਂ ਕਹਿ ਰਹੇ ਕਿ ਵਿਧਾਨ ਸਭਾ ਦੇ ਵਿੱਚ ਅਸੀਂ ਇੱਕ ਬਿੱਲ ਲੈ ਕੇ ਆ ਰਹੇ ਹਾਂ ਜਿਹੜਾ ਪਹਿਲਾਂ ਸਿਲੈਕਟ ਕਮੇਟੀ ਕੋਲ ਜਾਏਗਾ। ਜਿਵੇਂ ਅੱਜ ਇੱਕ ਮੀਟਿੰਗ ਹੋਈ ਆ, ਮੀਟਿੰਗ ਤੋਂ ਬਾਅਦ ਡਾਕਟਰ ਇੰਦਰਬੀਰ ਸਿੰਘ ਨਿੱਝਰ ਹੋਣਾਂ ਨੇ ਕਿਹਾ ਅਸੀਂ ਸਾਰੀਆਂ ਧਿਰਾਂ ਕੋਲ ਜਾਵਾਂਗੇ, ਅਸੀਂ ਆਮ ਜਨਤਾ ਕੋਲ ਵੀ। ਜਾਓ ਜੀ, ਸਦਕੇ ਜਾਓ। ਪਹਿਲਾਂ ਵੀ ਕਈ ਬਿੱਲ, ਪੰਜਾਬ ਵਿਧਾਨ ਸਭਾ ਤੇ ਇਤਿਹਾਸ ਫਰੋਲੀਏ ਤੇ ਪਹਿਲਾਂ ਵੀ ਜਿਹੜੇ ਕੇਸ ਆ ਸਿਲੈਕਟ ਕਮੇਟੀ ਕੋਲ ਜਾਂਦੇ ਰਹੇ ਹੈਗੇ ਨੇ। ਪਰ ਤੁਹਾਡਾ ਆਮ ਆਦਮੀ ਪਾਰਟੀ ਦਾ ਜਿਹੜਾ ਦੂਹਰਾ ਜਿਹੜਾ ਕਰੈਕਟਰ ਉਹ ਨੰਗਾ ਹੋਇਆਗਾ ਕਿ ਤੁਸੀਂ ਇਸ ਬੰਦੇ ਨੂੰ ਦੋਸ਼ੀ ਡਿਕਲੇਅਰ ਕੀਤਾ ਗਿਆ ਸੀ ਤੇ ਦਿੱਲੀ ਵਿਧਾਨ ਸਭਾ ਚੋਣਾਂ ਜਿਹੜੀਆਂ ਹੁਣ 24 ਚ ਹੋਈਆਂ, ਤੁਸੀਂ ਪਹਿਲਾਂ ਟਿਕਟ ਦੇ ਦਿੱਤੀ ਗਿਆ। ਜਦੋਂ ਪੰਜਾਬ ਤੋਂ ਮੁੱਦਾ ਉੱਠਿਆ ਗਿਆ, ਫਿਰ ਤੁਸੀਂ ਇਹਦੀ ਟਿਕਟ ਕੱਟੀ ਹੈਗੀ ਹੈ। ਤੁਸੀਂ ਕਿਵੇਂ ਦੋਹਰੇ ਮਾਪਦੰਡ ਕਿਵੇਂ ਕਰ ਰਹੇ ਹੋਗੇ? ਔਰ ਤੁਸੀਂ ਇਸ ਮਸਲੇ ਸਭ ਤੋਂ ਵੱਡੀ ਸਿਆਸਤ ਕੀਤੀ। ਜਿਹੜਾ ਬੰਦਾ ਕਮਿਸ਼ਨ ਬਣਿਆ ਸੀ ਜੋਰਾ ਸਿੰਘ, ਤੁਸੀਂ ਉਹਨੂੰ ਟਿਕਟ ਦਿੱਤੀ। ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਸੀ, ਉਹਨੇ ਇਸ ਕਮੇਟੀ ਤੇ ਸਭ ਤੋਂ ਵੱਧ ਰੌਲਾ ਪਿਆ, ਤੁਸੀਂ ਉਹਨੂੰ ਟਿਕਟ ਦਿੱਤੀ, ਹੁਣ ਤੁਸੀਂ ਉਹਨੂੰ ਵੀ ਬਾਹਰ ਕੱਢ ਦਿੱਤਾ ਗਿਆ। ਔਰ ਜੋਰਾ ਸਿੰਘ ਹੋਣੀਂ ਜਸਟਿਸ, ਉਹ ਇਸ ਮਸਲੇ 'ਚ, ਬੇਅਦਬੀ ਮਸਲੇ 'ਚ ਆਮ ਆਦਮੀ ਪਾਰਟੀ ਨੂੰ ਕਈ ਮਸਲਿਆਂ ਦੇ ਵਿੱਚ ਦੋਸ਼ੀ ਠਹਿਰਾ ਰਹੇ ਹੈਗੇ ਨੇ। ਹੁਣ ਸਵਾਲ ਹੈ ਕਿ ਇੱਕ ਪਾਸੇ ਤੁਸੀਂ ਬਿੱਲ ਪੇਸ਼ ਕਰਨਾ ਚਾਹੁੰਦੇ ਹੋ, ਸਿਲੈਕਟ ਕਮੇਟੀ ਨੂੰ ਭੇਜ ਦਿੱਤਾ, ਤੇ ਹੋ ਸਕਦਾ ਕਿ ਜਦੋਂ 2027 ਦੀਆਂ ਚੋਣਾਂ ਆਉਣਗੀਆਂ, ਉਹ ਤੋਂ 5-6 ਮਹੀਨੇ ਪਹਿਲਾਂ ਬਿੱਲ ਪਾਸ ਕਰਨਗੇ, ਫਿਰ ਕਹਿਣਗੇ ਦੇਖੋ ਅਸੀਂ ਪਾਸ ਕਰਕੇ ਗਵਰਨਰ ਨੂੰ ਭੇਜਤਾ, ਗਵਰਨਰ ਨੇ ਅਸੀਂ ਰਾਸ਼ਟਰਪਤੀ ਭੇਜਤਾ, ਉੱਥੇ ਪਾਸ ਹੋਇਆ ਕਿ ਨਹੀਂ ਹੋਇਆ ਜੀ, ਅਸੀਂ ਤੇ ਕੋਸ਼ਿਸ਼ ਕੀਤੀ ਹੈ। ਮਤਲਬ ਹੁਣ ਵੀ ਸਿਆਸਤ ਕੀਤੀ ਜਾ ਰਹੀ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਜਿਹੜੇ ਸਵਾਲ ਖੜ੍ਹੇ ਹੋ ਰਹੇ ਨੇ ਕਿ ਮੁਹੰਮਦ ਜਿਹੜੇ ਰਹਿਮਾਨ ਸਾਹਿਬ ਨੇ, ਉੱਥੇ ਨਾਲ ਹੀ ਜਿਹੜੀਆਂ ਤਸਵੀਰਾਂ ਜਿਹੜੀਆਂ ਵਾ ਉਹ ਇਹਨਾਂ ਦੀਆਂ ਹੋ ਰਹੀਆਂ ਨੇ ਹਰਪਾਲ ਸਿੰਘ ਚੀਮਾ ਸਾਹਿਬ, ਕਿਉਂਕਿ ਹਰਪਾਲ ਸਿੰਘ ਚੀਮਾ ਸਾਹਿਬ ਨੇ ਇਹਨਾਂ ਤੇ ਬੜੀ ਪੈਰਵਾਈ ਕੀਤੀ ਆ, ਕਿਉਂਕਿ ਵਕੀਲ ਹੀ ਉਹ ਹੀ ਸੰਗਰੂਰ ਕੇਸ ਹੀ ਹਰਪਾਲ ਸਿੰਘ ਚੀਮਾ ਸਾਹਿਬ ਲੜਦੇ ਰਹੇ। ਹੁਣ ਇਸ ਨਰੇਸ਼ ਯਾਦਵ ਹੋਣਾਂ ਨੇ ਹਾਈ ਕੋਰਟ ਦੇ ਵਿੱਚ ਆਪਣੀ ਸਜ਼ਾ ਨੂੰ ਚੈਲੰਜ ਕੀਤਾ ਆ, ਪਰ ਬੰਦਾ ਤੇ ਦੋਸ਼ੀ ਡਿਕਲੇਅਰ ਹੋ ਗਿਆ ਨਾ, ਤੇ ਤੁਸੀਂ ਇੱਕ ਦੋਸ਼ੀ ਬੰਦੇ ਨੂੰ ਪਾਰਟੀ 'ਚ ਵੀ ਰੱਖਿਆ, ਦੋਸ਼ੀ ਬੰਦੇ ਨੂੰ ਟਿਕਟ ਵੀ ਦਿੱਤੀ, ਜਦੋਂ ਰੌਲਾ ਪਿਆ ਫਿਰ ਤੁਸੀਂ ਟਿਕਟ ਵੀ ਕੱਟ ਦਿੱਤੀ ਹੈਗੀ। ਹੁਣ ਇਹ ਜਿਹੜੇ ਸਭ ਤੋਂ ਸਵਾਲ ਖੜ੍ਹੇ ਹੁੰਦੇ ਨੇ ਕਿ ਜਦੋਂ 2015 ਦੇ ਵਿੱਚ ਬੇਅਦਬੀ ਹੁੰਦੀ ਹੈ, ਉਦੋਂ ਅਕਾਲੀ ਦਲ ਦੀ ਸਰਕਾਰ ਸੀ। ਅਕਾਲੀ ਦਲ ਦੀ ਸਰਕਾਰ ਨੇ ਉਸ ਸਮੇਂ ਜਿਹੜੇ ਨੇ ਮਾਮਲਾ ਸੀਬੀਆਈ ਨੂੰ ਦੇ ਦਿੱਤਾ ਸੀ। ਠੀਕ ਹੈ, ਸੀਬੀਆਈ ਜਦੋਂ ਫਿਰ 2017 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣ ਜਾਂਦੀ ਆ, ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣ ਜਾਂਦਾ, ਰਿਪੋਰਟ ਹਾਊਸ ਦੇ ਵਿੱਚ ਟੇਬਲ ਹੋ ਜਾਂਦੀ ਆ, ਫਿਰ ਤਿੰਨ ਮੈਂਬਰੀ ਇੱਕ ਐਸਆਈਟੀ ਬਣਾਈ ਜਾਂਦੀ, ਜਿਹਦੇ ਵਿੱਚ ਪ੍ਰਬੋਧ ਕੁਮਾਰ, ਅਰੁਣਪਾਲ ਸਿੰਘ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀਂ। ਫਿਰ ਵਿਧਾਨ ਸਭਾ ਦੇ ਵਿੱਚ ਕਿਹਾ ਕਿ ਸੀਬੀਆਈ ਕੋਲੋਂ ਕੇਸ ਵਾਪਸ ਖੋਹ ਕੇ ਪੰਜਾਬ ਜਿਹੜਾ ਵਾ ਸਮਰੱਥ ਹੈਗਾ ਵਾ, ਪੰਜਾਬ ਪੁਲਿਸ ਜਾਂਚ ਕਰੇਗੀ।
ਪੰਜਾਬ ਪੁਲਿਸ ਨੇ ਕੋਈ ਜਾਂਚ ਨਹੀਂ ਕੀਤੀ ਤੇ ਸੀਬੀਆਈ ਨੂੰ ਕਾਂਗਰਸ ਪਾਰਟੀ ਨੇ ਕਰ ਨਹੀਂ ਦਿੱਤੀ ਹੈਗੀ। ਪ੍ਰਗਟ ਸਿੰਘ ਹੋਣਾਂ ਤਾਂ ਹੀ ਕਿਹਾ ਨਾ ਵਿਧਾਨ ਸਭਾ ਦੇ ਵਿੱਚ ਕਿ ਕੁਝ ਸਾਡੇ ਜਿਹੜੇ ਲੀਡਰ ਨੇ ਕਾਰਵਾਈ ਕਰਨਾ ਚਾਹੁੰਦੇ ਸੀ ਤੇ ਕੁਝ ਨਹੀਂ ਕਰਨਾ ਚਾਹੁੰਦੇ ਸੀ। ਹੁਣ ਸਾਰੀ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਨੂੰ ਦੋਸ਼ੀ ਠਹਿਰਾਉਣ ਤੇ ਲੱਗੀ ਹੋਈ ਆ, ਕਿਉਂਕਿ ਇਸ ਟਾਈਮ ਉਹ ਬੀਜੇਪੀ ਦੇ ਵਿੱਚ ਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਹੁਣ ਮਸਲਾ ਆ ਗਿਆ, ਜਿਹੜਾ ਕਿ 3.5 ਸਾਲ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋ ਗਏ, ਬਹੁਤ ਸਾਰੇ ਫਰੀਦਕੋਟ ਤੋਂ ਕੇਸ ਚੰਡੀਗੜ੍ਹ ਦੇ ਵਿੱਚ ਟਰਾਂਸਫਰ ਹੋ ਗਏ ਨੇ, ਕਈ ਪੀਓ ਫੜੇ ਨਹੀਂ ਗਏ ਹੈਗੇ ਨੇ। ਹੁਣ ਇਹ ਸਾਰਾ ਮਸਲਾ ਕੀ ਇਸ ਤੇ ਫਿਰ ਸਿਆਸਤ ਹੋ ਰਹੀ ਆ। 2016 ਦੇ ਵਿੱਚ ਮਲੇਰਕੋਟਲਾ ਕੁਰਾਨੇ ਸ਼ਰੀਫ ਦੀ ਬੇਅਦਬੀ ਹੁੰਦੀ ਆ ਤੇ ਫਿਰ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਆ ਨਰੇਸ ਯਾਦਵ, ਉਹ ਨਾਮਜ਼ਦ ਹੋ ਜਾਂਦਾ, ਉਹਦੀ ਅਰੈਸਟ ਵੀ ਹੋ ਜਾਂਦੀ ਆ। ਤੇ ਇਹਨਾਂ ਦੇ ਜਿਹੜੇ ਵਕੀਲ ਵਕਾਲਤਨਾਮਾ ਉਹ ਹਰਪਾਲ ਸਿੰਘ ਚੀਮਾ ਸਾਹਿਬ ਸੀ। ਹਰਪਾਲ ਸਿੰਘ ਚੀਮਾ ਸਾਹਿਬ ਦੇ ਨਾਲ ਹਰਜੋਤ ਸਿੰਘ ਬੈਂਸ ਸਾਹਿਬ ਵੀ ਜਾਂਦੇ, ਜਿਹੜੇ ਇਸ ਸਮੇਂ ਦੋਨੇ ਪੰਜਾਬ ਦੇ ਵਿੱਚ ਵਜ਼ੀਰ ਨੇ। ਔਰ 12 ਜਿਹੜਾ ਦਿਨ ਪਹਿਲਾਂ ਜਦੋਂ ਅਦਾਲਤ ਨੇ ਫੈਸਲਾ ਸੁਣਾਇਆ, ਉਦੋਂ 30 ਨਵੰਬਰ ਨੂੰ ਫੈਸਲਾ ਆਉਂਦਾ, ਉਸ ਤੋਂ ਪਹਿਲਾਂ ਇੱਥੋਂ ਦੇ ਡਿਪਟੀ ਕਮਿਸ਼ਨਰ ਉਹ ਵੀ ਚਿੱਠੀ ਅਕਾਲੀ ਦਲ ਵਾਲੇ ਪ੍ਰੈਸ ਕਾਨਫਰੰਸ 'ਚ ਦਿਖਾ ਚੁੱਕੇ ਨੇ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਿਸਟ੍ਰਿਕਟ ਅਟਾਰਨੀ ਨੂੰ ਚਿੱਠੀ ਲਿਖ ਕੇ ਕਿਹਾ ਗਿਆ ਕਿ ਇਹ ਕੇਸ ਜਿਹੜਾ ਵਾ ਇਹ ਵਾਪਸ ਲਿਆ ਜਾਵੇ। ਹੁਣ ਸਵਾਲ ਹੈ ਕਿ ਜਿਹੜਾ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹੁੰਦਾ ਉਹ ਆਪਣੇ ਬਲਬੂਤੇ ਕਰ ਸਕਦਾ ਹੈਗਾ? ਕੋਈ ਨਾ ਕੋਈ ਤੇ ਸਿਆਸੀ ਤੌਰ ਤੇ ਦਬਾਅ ਹੋਏਗਾ। ਜਦੋਂ ਇਹ ਕੇਸ ਅਦਾਲਤ ਕੋਲ ਜਾਂਦਾ, ਅਦਾਲਤ ਆਪ ਖਿਝ ਜਾਂਦੀ ਆ ਕਿ ਹੁਣ ਤੇ ਚਾਹੇ ਜਿਹੜੇ ਵਿਟਨੈਸ ਆ ਜਾਂ ਸ਼ਿਕਾਇਤਕਰਤਾ ਵੀ ਮੁੱਕਰ ਜਾਣ, ਅਦਾਲਤ ਆਪਣਾ ਫੈਸਲਾ ਸੁਣਾਊਗੀ। ਇਸ ਕਰਕੇ ਉਹਨਾਂ ਨੇ ਫੈਸਲਾ ਸੁਣਾ ਦਿੱਤਾ ਤੇ 2 ਸਾਲ ਦੀ ਸਜ਼ਾ ਹੋ ਗਈ। ਫਿਰ 15 ਦਸੰਬਰ ਨੂੰ ਆਮ ਆਦਮੀ ਪਾਰਟੀ ਇਹਨਾਂ ਨੂੰ ਟਿਕਟ ਦੇ ਦਿੰਦੀ ਆ। ਜਦੋਂ ਰੌਲਾ ਪੈਂਦਾ ਅਕਾਲੀ ਦਲ ਜਾਂ ਹੋਰ ਕਾਂਗਰਸ ਪਾਰਟੀ ਜਾਂ ਹੋਰ ਪਾਰਟੀਆਂ ਰੌਲਾ ਪਾਉਂਦੀਆਂ, ਫਿਰ ਇਹ ਟਿਕਟ ਕੱਟ ਕੇ ਕਿਸੇ ਹੋਰ ਨੂੰ ਦੇ ਦਿੰਦੇ ਹਨ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਮਸਲਾ ਜਿਹੜਾ ਵਾ ਇਸ ਪੰਜਾਬ ਤੇ ਸਿਆਸਤ ਜਿਹੜੀ ਕਿਉਂ ਹੋ ਰਹੀ ਹੈ? ਜੇ ਮਸਲਾ ਉਸ ਵੇਲੇ ਸੀਬੀਆਈ ਨੂੰ ਦਿੱਤਾ ਜਾਂਦਾ, ਉਹ ਸੀਬੀਆਈ ਨੇ ਵੀ ਜਿਹੜਾ ਵਾ ਸਰਕਾਰ ਨੇ ਉਹਨੂੰ ਪੂਰੀਆਂ ਫਾਈਲਾਂ ਨਹੀਂ ਦਿੱਤੀਆਂ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ। ਉਹ ਫਿਰ ਇੰਨਾ ਲਿੰਗਰ ਲਾਉਣ ਹੋ ਗਿਆ। ਉਸ ਤੋਂ ਬਾਅਦ ਸਰਕਾਰ ਕਹਿੰਦੀ ਕਿ ਇਹੀ ਪੰਜਾਬ ਪੁਲਿਸ ਹੀ ਜਾਂਚ ਕਰੂਗੀ। ਪੰਜਾਬ ਪੁਲਿਸ ਨੇ ਹੁਣ ਤੱਕ ਕਈ ਕਮੇਟੀਆਂ ਬਣਾ ਦਿੱਤੀਆਂ, ਪਤਾ ਨਹੀਂ ਕਿਹੜੇ ਕਿਹੜੇ ਪੁਲਿਸ ਅਫਸਰ ਦੇ, ਲੇਕਿਨ 2015 ਤੋਂ ਲੈ ਕੇ ਤੇ ਹੁਣ ਲਗਭਗ 10 ਸਾਲ ਹੋ ਗਏ ਨੇ। ਪਰ ਆਖਰ ਸਿਆਸਤ ਕਿਉਂ ਹੋ ਰਹੀ ਆ? ਇਹ ਸਭ ਤੋਂ ਵੱਡੀ ਵਜ੍ਹਾ ਹੈ ਕਿ ਇਹਦਾ ਜਿਹੜਾ ਰਿਜ਼ਲਟ ਆਉਣਾ ਚਾਹੀਦਾ। ਸਿਰਫ ਤੇ ਸਿਰਫ ਸਿਆਸੀ ਮੁੱਦਾ, ਵੋਟਾਂ ਦੀ ਖਾਤਰ ਇਸ ਤੇ ਸਿਆਸਤ ਹੋਈ ਆ। ਕੱਲ੍ਹ ਕਾਂਗਰਸ ਨੇ ਸਿਆਸਤ ਕੀਤੀ, ਉਹਨਾਂ ਦੀ ਸਰਕਾਰ ਬਣ ਗਈ। ਆਮ ਆਦਮੀ ਪਾਰਟੀ ਨੇ ਸਿਆਸਤ ਕੀਤੀ, ਇਹਨਾਂ ਦੀ ਸਰਕਾਰ ਬਣ ਗਈ ਹੈਗੀ। ਹੁਣ ਹੋ ਸਕਦਾ ਕੱਲ੍ਹ ਨੂੰ ਬੀਜੇਪੀ ਇਸੇ ਸਿਆਸਤ ਕਰੇ ਤੇ ਉਹਨਾਂ ਦੀ ਸਰਕਾਰ ਬਣ ਜੇ ਜਾਂ ਕਿਸੇ ਹੋਰ ਦੀ ਬਣ ਜੇ। ਪਰ ਆਮ ਆਦਮੀ ਪਾਰਟੀ ਨੂੰ ਨਰੇਸ ਯਾਦਵ ਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ। ਜਿਹੜੇ ਮਲੇਰਕੋਟਲਾ ਦੇ ਐਮਐਲਏ ਸਾਹਿਬ ਆ, ਉਹਨਾਂ ਨੂੰ ਇਸ ਕਮੇਟੀ ਚੋਂ ਬਾਹਰ ਕੱਢਣਾ ਚਾਹੀਦਾ ਔਰ ਹਰਪਾਲ ਸਿੰਘ ਚੀਮਾ ਸਾਹਿਬ ਨੂੰ ਇਸ ਮਸਲੇ ਤੇ ਬੋਲਣ ਦਾ ਕੋਈ ਹੱਕ ਨਹੀਂ, ਕਿਉਂਕਿ ਉਹ ਨਰੇਸ ਯਾਦਵ ਦੇ ਵਕੀਲ ਰਹੇ ਹੈਗੇ ਨੇ। ਉਹਨੂੰ ਬਚਾਉਣ ਲੱਗਿਆ ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੈਗਾ।
ਅੱਜ ਵੀ ਫੋਟੋਆਂ ਵਾਇਰਲ ਕਰ ਰਿਹਾ ਅਕਾਲੀ ਦਲ ਹੈਗਾ। ਇਸ ਮਸਲੇ ਤੇ ਸਰਕਾਰ ਜਵਾਬਦੇਹ ਨਹੀਂ। ਅੱਜ ਪੱਤਰਕਾਰ ਨੇ ਪੁੱਛਿਆ ਵੀ ਗਿਆ ਮਲੇਰਕੋਟਲਾ ਦੇ ਐਮਐਲਏ ਸਾਹਿਬ ਨੂੰ, ਕਹਿੰਦੇ ਮੈਂ ਅਕਾਲੀ ਦਲ ਦੇ ਜਵਾਬ ਨਹੀਂ ਦਿੰਦਾ ਹੈਗਾ ਜੀ, ਉਹਨਾਂ ਦੇ ਦੋ ਐਮਐਲਏ ਨੇ। ਤੇ ਤੁਹਾਡਾ ਤਾਂ ਉਦੋਂ ਇੱਕ ਵੀ ਐਮਐਲਏ ਨਹੀਂ ਸੀ ਹੈਗਾ, ਤੁਸੀਂ ਉਦੋਂ ਅਕਾਲੀ ਦਲ ਕੋਲ ਜਵਾਬ ਮੰਗਦੇ ਸੀ। ਮਤਲਬ ਇਹ ਨਹੀਂ ਹੋਣਾ ਚਾਹੀਦਾ ਕਿ ਜੇ ਕਿਸੇ ਪਾਰਟੀ ਦੇ ਐਮਐਲਏ ਨਹੀਂ ਹੈਗੇ ਤੁਸੀਂ ਜਵਾਬ, ਇੱਕ ਆਪੋਜੀਸ਼ਨ ਪਾਰਟੀ ਆ ਪੰਜਾਬ ਦੇ ਵਿੱਚ, ਉਹਨਾਂ ਨੇ ਘੱਟੋ ਘੱਟ 25-30 ਸਾਲ ਰਾਜ ਕੀਤਾ ਹੈਗਾ, ਮਤਲਬ ਤੁਸੀਂ ਆਪਣੀ ਚੋਰੀ ਛੁਪਾ ਰਹੇ ਹੋ। ਇਸ ਕਰਕੇ ਸਵਾਲ ਖੜ੍ਹੇ ਹੁੰਦੇ ਕਿ ਘੱਟੋ ਘੱਟ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ, ਜਿਹੜੇ ਇੱਕ ਗੁਰਸਿੱਖ ਨੇ, ਜਿਨ੍ਹਾਂ ਨੇ ਬੇਅਦਬੀ ਦੇ ਮੁੱਦੇ ਤੇ ਬਹੁਤ ਆਵਾਜ਼ ਚੁੱਕੀ ਆ, ਹਾਲਾਂਕਿ ਅੱਜ ਕੱਲ੍ਹ ਉਹ ਵੀ ਘੱਟ ਬੋਲਦੇ ਹੈਗੇ ਨੇ, ਉਹਨਾਂ ਦੇ ਹਲਕੇ ਦੇ ਵਿੱਚ ਹੀ ਬਰਗਾੜੀ ਆ, ਉਹਨਾਂ ਨੂੰ ਚਾਹੀਦਾ ਕਿ ਜਦੋਂ ਮਸਲਾ ਉੱਠਿਆ ਹੋਇਆ ਵਾ ਤੇ ਤੁਹਾਨੂੰ ਜਿਹੜੇ ਮਲੇਰਕੋਟਲਾ ਦੇ ਜਿਹੜੇ ਐਮਐਲਏ, ਉਹਨਾਂ ਨੂੰ ਇਸ ਕਮੇਟੀ 'ਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਪੈਰਵਾਈ ਕਰਦੇ ਰਹੇ ਨੇ। ਔਰ ਹਰਪਾਲ ਸਿੰਘ ਚੀਮਾ ਸਾਹਿਬ ਨੂੰ ਵੀ ਇਸ ਮਸਲੇ ਤੇ ਨਹੀਂ ਬੋਲਣ ਦਾ ਕੋਈ ਹੱਕ। ਉਹ ਅਕਾਲੀ ਦਲ ਕਹਿ ਰਹੇ ਨੇ, ਅਕਾਲੀ ਦਲ ਨੇ ਫੋਟੋਆਂ ਰਿਲੀਜ਼ ਕੀਤੀਆਂ ਵਾ, ਹਰਪਾਲ ਸਿੰਘ ਚੀਮਾ ਸਾਹਿਬ ਵੀ ਬੈਠੇ ਹੋਏ ਨੇ, ਮਲੇਰਕੋਟਲਾ ਵਾਲੇ ਐਮਐਲਏ ਸਾਹਿਬ ਵੀ ਬੈਠੇ ਹੋਏ ਨੇ। ਇਸ ਕਰਕੇ ਇੱਕ ਦੋਸ਼ੀ ਬੰਦੇ ਦੇ ਨਾਲ ਬੈਠੇ, ਉਹ ਦੋਸ਼ੀ ਯਾਰ ਜਿਸ ਨੇ ਕੁਰਾਨ ਸ਼ਰੀਫ ਦਾ ਬੇਅਦਬੀ ਕੀਤੀ ਹੋਵੇ, ਤੁਸੀਂ ਉਸ ਦੋਸ਼ੀ ਦੀ ਪੈਰਵਾਈ ਕਰਦੇ ਰਹੇ ਹੋ, ਉਸ ਦੋਸ਼ੀ ਨੂੰ ਬਚਾਉਂਦੇ ਰਹੇ ਹੋ, ਜ਼ਿਲ੍ਹਾ ਪ੍ਰਸ਼ਾਸਨ ਤੇ ਦਬਾਅ ਪਾਇਆ ਗਿਆ ਵਾ, ਤੇ ਫਿਰ ਇਸ ਮਸਲੇ ਤੇ ਤੁਹਾਡੀ ਬਿੱਲ ਪੇਸ਼ ਕਰਨਾ ਕਿੰਨਾ ਕੁ ਵਾਜਬ ਆ ਜਾਂ ਕਿੰਨਾ ਕੁ ਜਾਇਜ਼ ਆ ਜਾਂ ਕਿੰਨਾ ਕੁ ਨਜਾਇਜ਼ ਆ।